ਗਵੰਤ ਮਾਨ ਸਰਕਾਰ ਵੱਲੋਂ ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਦੀ ਸਰਪੱਖੀ ਵਿਕਾਸ ਤੇ ਦਾਅਵੇ ਕੀਤੇ ਜਾਂਦੇ ਨੇ ਪਰ ਜਦੋਂ ਬਲਾਕ ਕਾਨੂੰਨਾਨ ਦੇ ਪਿੰਡ ਕਾਲਾਬਾਲਾ ਵਿੱਚ ਨਜ਼ਰ ਮਾਰੀਏ ਤਾਂ ਇੰਝ ਜਾਪਦਾ ਹੈ ਕਿ ਕਈ ਦਹਾਕਿਆਂ ਤੋਂ ਇਸ ਪਿੰਡ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇੱਕ ਲੋਕਾਂ ਦੀ ਸਾਰ ਜਿਹੜੀ ਆ ਉਹ ਨਹੀਂ ਲਈ ਗਈ ਜਿਸ ਤੇ ਚੱਲਦੇ ਆ ਪਿੰਡ ਦੇ ਨਿਕਾਸੀ ਪਾਣੀ ਵਾਲੇ ਛੱਪੜ ਵਿੱਚੋਂ ਪਾਣੀ ਗਲੀਆਂ ਅਤੇ ਕਰਾਂ ਦੇ ਵਿੱਚ ਦਾਖਲ ਹੋ ਰਿਹਾ ਹੈ ਇਸ ਤੇ ਪਾਣੀ ਕਾਰਨ ਫੈਲੀ ਗੰਦਗੀ ਤੋਂ ਪਿੰਡ ਦੇ ਲੋਕਾਂ ਨੇ ਪਿੰਡ ਵਿੱਚ ਬਿਮਾਰੀਆਂ ਫੈਲਣ ਤੋਂ ਇਲਾਵਾ ਛੱਪੜ ਤੋਂ ਘਰਾਂ ਅੰਦਰ ਦਾਖਲ ਹੋਣ ਵਾਲੇ ਜ਼ਹਿਰੀਲੇ ਸੱਪਾਂ ਕੀੜੇ ਮਕੋੜਿਆਂ ਤੋਂ ਵੀ ਦੁਖੀ ਹੋਣ ਦਾ ਖੁਲਾਸਾ ਕੀਤਾ ਹੈ ਕਿ ਅੱਜ ਜਦੋਂ ਪਿੰਡ ਵਿੱਚ ਜਾ ਕੇ ਦੇਖਿਆ ਗਿਆ ਤਾਂ ਪਿੰਡ ਦੇ ਉੱਤਰ ਵਾਲੇ ਪਾਸੇ ਗੁਰਦੁਆਰਾ ਸਾਹਿਬ ਕੋਲ ਛੱਪੜ ਹੈ ਉਸ ਦਾ ਪਾਣੀ ਜਿਹੜਾ ਗਲੀਆਂ ਤੇ ਘਰਾਂ ਦੇ ਵਿੱਚ ਦਾਖਲ ਹੋ ਰਿਹਾ ਤੇ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਹਾਜ਼ਰ ਪਿੰਡ ਦੀਆਂ ਪਤਵੰਤਿਆਂ ਤੇ ਔਰਤਾਂ ਨੇ ਦੱਸਿਆ ਹੈ ਕਿ 6 ਕਨਾਲਾਂ ਛੱਪੜ ਉੱਪਰ ਕਾਫੀ ਰਕਬੇ ਉੱਪਰ ਨਜਾਇਜ਼ ਕਬਜ਼ਾ ਜਿਹੜਾ ਉਹ ਹੋ ਚੁੱਕਿਆ ਤੇ ਇਸ ਛੱਪੜ ਦੀ ਕਦੀ ਵੀ ਸਰਕਾਰ ਵੱਲੋਂ ਸਫਾਈ ਨਹੀਂ ਕਰਵਾਈ ਗਈ ਤੇ ਉਹਨਾਂ ਨੇ ਕੁਝ ਸਮਾਂ ਪਹਿਲਾਂ ਕੁਝ ਘਰਾਂ ਵਿੱਚੋਂ ਪੈਸੇ ਇਕੱਠੇ ਕਰਕੇ ਛੱਪੜ ਦੇ ਪਾਣੀ ਦੀ ਨਿਕਾਸੀ ਜਿਹੜੀ ਆ ਕਰਵਾਈ ਸੀ ਤੇ ਸਭ ਤੋਂ ਵੱਡੀ ਮੁਸ਼ਕਲ ਇਹ ਹੈ ਕਿ ਛੱਪੜ ਵਿੱਚੋਂ ਪਾਣੀ ਓਵਰਫਲੋ ਹੋਣ ਵਾਲੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਘਰਾਂ ਦੇ ਵਿੱਚ ਜਿਹੜਾ ਇਹ ਦਾਖਲ ਹੋ ਜਾਂਦਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪਿੰਡ ਵਿੱਚ ਬਣੀ ਹੋਈ ਪੰਚਾਇਤ ਸਿਆਸੀ ਦਖਲਅੰਦਾਜ਼ੀ ਅਤੇ ਪਿੰਡ ਵਿੱਚ ਪਾਰਟੀਬਾਜ਼ੀ ਦਾ ਸ਼ਿਕਾਰ ਹੋ ਰਹੀ ਹੈ ਤੇ ਜੇਕਰ ਸਰਕਾਰ ਵੱਲੋਂ ਇਸ ਪਿੰਡ ਵਿੱਚ ਬਲਾਕ ਵਿਕਾਸ ਅਫਸਰ ਕਾਨੂੰਨਵਾਨ ਵੱਲੋਂ ਇੱਕ ਨਿਰਮਲ ਸਿੰਘ ਨਾਮ ਦੇ ਅਧਿਕਾਰੀ ਨੂੰ ਜਿਹੜਾ ਹੈ ਪ੍ਰਬੰਧਕ ਲਗਾਇਆ ਹੋਇਆ ਹੈ ਪਰ ਇਸ ਮਾਮਲੇ ਨੂੰ ਇਸ ਮਸਲੇ ਨੂੰ ਨਾ ਤਾਂ ਪੰਚਾਇਤ ਤੇ ਨਾ ਹੀ ਸਰਕਾਰ ਵੱਲੋਂ ਹੱਲ ਕੀਤਾ ਜਾ ਰਿਹਾ ਹੈ ਪਿੰਡ ਦੇ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਬੀਡੀਪੀਓ ਕਾਨੂੰਨਵਾਨ ਨੂੰ ਜਿਹੜਾ ਹੈ ਅਪੀਲ ਕੀਤੀ ਹੈ ਕਿ ਇਸ ਮਾਮਲੇ ਦਾ ਹਲਕੀਤਾ ਜਾਵੇ ਤੇ ਮੌਕੇ ਤੇ ਰਸ਼ਪਾਲ ਸਿੰਘ ਸ਼ਮਸ਼ੀਰ ਸਿੰਘ ਹਰਦੇਵ ਸਿੰਘ ਗੁਰਪਿੰਦਰ ਸਿੰਘ ਮਨਿੰਦਰ ਸਿੰਘ ਸਮੇਤ ਪਿੰਡ ਵਾਸੀਆਂ ਨੇ ਜਿਹੜਾ ਹੈ ਉਪਰਜੋ ਕੋਸ਼ਿਸ਼ ਕੀਤੀ ਹੈ ਤੇ ਅਪੀਲ ਕੀਤੀ ਹੈ ਕਿ ਇਸਦੇ ਬਲ ਧਿਆਨ ਦਿੱਤਾ ਜਾਵੇ ਤੇ ਪਿੰਡ ਦੀ ਨੂੰ ਹਾਰ ਨੇ ਜਿਹੜਾ ਹੈ ਬਦਲਿਆ ਜਾਵੇ ਪਿੰਡ ਕਾਲਾਵਾਲਾ ਨਾਮ ਬਲਵਿੰਦਰ ਕੋਰ ਇਕੱਠੇ ਹੋਏ ਆ ਕਿ ਇੱਥੇ ਨਰਕ ਪਿਆ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ ਹੈ ਤੁਹਾਨੂੰ ਵੀ ਪਤਾ ਹੀ ਆ ਵੇਖ ਲਓ ਸਾਹਮਣੇ ਆ ਸਾਡੇ ਦੇ ਘਰ ਦੇ ਵਿੱਚ ਪਾਣੀ ਆਇਆ ਵੇਖੋ ਹਾਂ ਜਾ ਕੇ ਵੇਖ ਕੇ ਆਏ ਤੂੰ ਤੁਹਾਨੂੰ ਵੇਖ ਕੇ ਆਪਣੀ ਤਸੱਲੀ ਕਰਕੇ ਆਏ ਜੇ ਨਾ ਤੇ ਕੀ ਕਹਿਣਾ ਚਾਹੁੰਦੇ ਹੋ ਕੋਈ ਪਿੰਡ ਦਾ ਸਰਪੰਚ ਕੋਈ ਕਿਹਾ ਨਹੀਂ ਕਿ ਇਹਨੂੰ ਘਹਾ ਨਹੀਂ ਦਾਈ ਪਿੰਨ ਆਨੇ ਆ ਆਖਣ ਵੀ ਜਾਣੇ ਆ ਘਰ ਦਿੰਨੇ ਆ ਕਰ ਦਿੰਨੇ ਮੁੜ ਕੇ ਕੋਈ ਬੌੜਦਾ ਨਹੀਂਗਾ ਤੇ ਕਿੰਨੀ ਦੇਰ ਹੋ ਗਈ ਮਾਤਾ ਇਹ ਇਹ ਕੋਈ ਪਤਾ ਹੀ ਨਹੀਂ ਕਿੰਨਾ ਚਿਰ ਹੋ ਗਿਆ ਇਹਨੂੰ ਸਫਾਈ ਹੋਈ ਕਿੱਦਾਂ ਫਿਰ ਨੰਗ ਦੇ ਰੋਜ਼ ਨੰਗੇ ਆ ਵੇ ਲੋਟਰ ਸਾਹਮਣੇ ਇਦਾਂ ਨੰਗੀ ਦਾ ਵਿੱਚੋਂ ਦੀ ਲੰਘ ਕੇ ਜਾਣੇ ਆ ਹੱਥ 'ਚ ਚੱਪਲਾ ਫੜ ਕੇ ਤੇ ਮੈਂ ਤਾਂ ਬਹੁਤਾ ਤੁਰ ਕੇ ਨਹੀਂ ਜਾਂਦੀ ਸਾਈਕਲ ਫੜਦੀ ਤੇ ਨੰਗ ਜਾਨੀ ਆ ਕਿਉਂ ਕੱਪੜੇ ਨਾਲ ਲਿੱਪਣ ਵੋਟਾਂ ਦਿੱਤੀਆਂ ਆਖੀ ਦਾ ਜਿਨ੍ਹਾਂ ਨੇ ਹੁਣ ਆ ਮੈਂਬਰਾਂ ਨੂੰ ਵੋਟਾਂ ਲਈਆਂ ਆਈਆਂ ਨਾ ਉਹਨਾਂ ਨੂੰ ਆ ਕੇ ਵੀ ਆਏ ਆ ਕਰਦੇ ਨੇ ਖਾਗ ਦੇ ਮੁਰਤੇ ਕੋਸ਼ਿਸ਼ ਵੀ ਨਹੀਂ ਗਾ ਹਾਂ ਨਦਰਾਂ ਜਾਂ ਕੇ ਆਣੇ ਆ ਇਹ ਮੈਂਬਰ ਤੇ ਸਰਪੰਚ ਸਭ ਖਾਨ ਦੇ ਯਾਰ ਏ ਮੈਂ ਤੈਨੂੰ ਦੱਸਾਂ ਹਾਂ ਡਰਦੀ ਨਹੀਂ ਮੈਂ ਕਿਸੇ ਕੋਵੀ ਹਾਂ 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 ਹੁਣ ਕੀ ਜੋ ਉਹਨਾਂ ਕਰਨਾ ਕਰ ਲੈਣ ਪਰ ਸਾਡੇ ਘਰ ਨਰਕ ਤੇ ਵੇਖਣਾ ਆਣ ਕੇ ਸਭ ਤੋਂ ਮਾੜਾ ਘਰ ਸਾਡਾ ਏ ਜਿੱਥੇ ਪਾਣੀ ਖਲੋਂਦਾ ਹਨ ਕੇ ਹਾਂ ਵੇਖੋ ਸਾਰਿਆਂ ਨੂੰ ਪੁੱਛ ਲਓ ਆਪਾਂ ਦੇ ਵਿੱਚੋਂ ਦਿੱਤੀਆਂ ਬੋਤਲਾਂ ਕਿਹਨਾਂ ਕਿਹਨੇ ਕਿਨੇ ਕਿਨੇ ਸਾਡੇ ਅੰਦਰ ਸੱਪ ਵੜਦੇ ਨੇ ਤੇ ਕੀ ਚਾਹੁੰਦੇ ਹੁਣ ਤੁਹਾਡੀ ਕੀ ਕੋਣਾ ਹੀ ਆਨੇ ਪਈ ਸਫਾਈ ਹੋਣੀ ਚਾਹੀਦੀ ਆ ਇਹ ਪਾਣੀ ਦਾ ਵਿਕਾਸ ਨਿਕਲਣਾ ਚਾਹੀਦਾ ਕਿ ਇਹ ਬੰਨੇ ਕੱਢਣ ਪਾਣੀ ਸਾਡੇ ਸੱਪੜ ਦਾ ਖੂਈਆਂ ਬਣ ਹਾਂ ਖੂਈਆਂ ਬਣ ਜਿੱਦਾਂ ਲੋਕਾਂ ਦੇ ਪਿੰਡਾਂ 'ਚ ਬਣੇ ਨੇ ਪੱਕੇ ਉਦਾਂ ਇੱਥੇ ਸਾਡੇ ਪਿੰਡ ਬਣ ਨਾਣ ਕੇ ਮੇਰਾ ਨਾਮ ਜੀ ਮਨਜੀਤ ਕੌਰ ਪਿੰਡ ਸਾਡਾ ਕਾਲਾ ਵਾਲਾ ਅੱਛਾ ਜੀ ਮਰੇ ਕੀ ਮਸਲਾ ਮਸਲਾ ਸਾਡਾ ਇਹ ਹੀ ਆ ਵੀ ਸਾਡੇ ਘਰਾਂ ਤੋਂ ਪਾਣੀ ਬਾਹਰ ਆਉਂਦਾ ਹੀ ਨਹੀਂ ਜੀ ਅਹੀਂ ਬਹੁਤ ਵਰੀ ਮੈਂਬਰਾਂ ਸਰਪੰਚਾਂ ਨੂੰ ਸਾਰਿਆਂ ਨੂੰ ਕਹਿ-ਕਹਿ ਕੇ ਵੇਖ ਲਿਆ ਕਿਸੇ ਵੀ ਸਾਡੇ ਉਹ ਵਲੇ ਹਾਂ ਕਰ ਦਿੰਦੇ ਵੀ ਨਹੀਂ ਤੁਸੀਂ ਸਾਨੂੰ ਵੋਟਾਂ ਪਾਓ ਅਸੀਂ ਪਹਿਲਾਂ ਛਪੜ ਦਾ ਤੁਹਾਡਾ ਕਰਕੇ ਦਾਂਗੇ ਪਰ ਉਹ ਕੁਝ ਸੁਣਾਇ ਨਹੀਂ ਦਿੰਦੇ ਸਵੇਰੇ ਸ਼ਾਮ ਪਹੁੰਚੇ ਚੁੱਕੇ ਤੇ ਗੁਰੂ ਘਰ ਜਾਇਦਾ ਤੇ ਫਿਰ ਉੱਥੇ ਜਾ ਕੇ ਪਹਿਲਾਂ ਪੈਰ ਧੋਈਦੇ ਆ ਤੇ ਫਿਰ ਅਸੀਂ ਅੰਦਰ ਮਹਾਰਾਜ ਦੇ ਘਰ ਤੇ ਜਾਂਦੇ ਆ ਅਸੀਂ ਇਹੋ ਸਰਕਾਰ ਕੋਲ ਮੰਗ ਕਰਦੇ ਆ ਕਿ ਸਾਡਾ ਛਪੜਾਂ ਦਾ ਜਿਹੜਾ ਨਾ ਇਹ ਕੰਮ ਹੋਣਾ ਚਾਹੀਦਾ ਸਭ ਤੋਂ ਅਸੀਂ ਨਰਕ ਦੇ ਵਿੱਚ ਆ ਸਾਡੇ ਰਿਸ਼ਤੇਦਾਰ ਆਉਂਦੇ ਆ ਉਹ ਸਾਨੂੰ ਤੇ ਕਰਾਂ ਕਰਕੇ ਚਲੇ ਜਾਂਦੇ ਵੀ ਤੁਹਾਡੇ ਪਿੰਡ ਦਾ ਕੋਈ ਸਰਪੰਚ ਕੋਈ ਮੰਤਰੀ ਕੋਈ ਨਹੀਂ ਹੈਗਾ ਤੇ ਅਸੀਂ ਕੀ ਕਹੀਏ ਵੀ ਇਹ ਸਾਡੇ ਕੋਈ ਹੈ ਜਾਂ ਨਹੀਂ ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਸੀਗਾ ਜਿੱਦਨ ਵੋਟਾਂ ਲੈਣ ਆਏ ਸੀ ਨਾ ਸਾਡੇ ਘਰ ਅਸੀਂ ਆਖਿਆ ਵੀ ਤੁਹਾਨੂੰ ਪਹਿਲਾਂ ਨੰਗਨ ਲੱਗਿਆ ਨੂੰ ਤੁਹਾਨੂੰ ਸੰਗ ਆਉਣੀ ਚਾਹੀਦੀ ਸੀ ਵੀ ਕਿਥੋਂ ਨੰਗ ਕੇ ਆ ਜੇ ਤੁਸੀਂ ਇਧਰੋਂ ਗਲੀਆਂ ਥਾਣੀ ਆਏ ਜੇ ਤੇ ਤੁਸੀਂ ਇਧਰੋਂ ਦੀ ਆਉਂਦੇ ਸਿੱਧੇ ਆਉਂਦੇ ਤੁਸੀਂ ਐਵੇਂ ਬਾਈਪਾਸ ਤੁਰੇ ਫਿਰਦੇ ਛੋਟੀਆਂ ਗਲੀਆਂ ਥਾਣੀ ਇਧਰ ਆਂਡਾ ਠੀਕ ਹੈ ਜੀ ਤੇ ਤੁਸੀਂ ਇਹ ਸੋਚੋ ਵੀ ਤੁਸੀਂ ਇੰਦੀ ਆਉਂਦੇ ਤੁਹਾਨੂੰ ਵੀ ਪਤਾ ਲੱਗਦਾ ਨਹੀਂ ਨਹੀਂ ਇਹ ਤੁਸੀਂ ਵੋਟਾਂ ਪਾਓ ਭਾਬੀ ਜੀ ਅਸੀਂ ਪਹਿਲਾਂ ਤੁਹਾਡੇ ਤੁਹਾਡਾ ਕੰਮ ਕਰਾਂਗੇ ਬਾਅਦ ਚ ਅਸੀਂ ਤੇ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਮੈਨੂੰ ਇੰਨਾ ਡਰ ਲੱਗਦਾ ਹੁੰਦਾ ਵੀ ਮੇਰਾ ਇੱਕ ਬੇਟਾ 7 ਸਾਲਾਂ ਬਾਅਦ ਆਇਆ ਇਹ ਚੱਲਿਆ ਜਾਏ ਚੰਗੀ ਗੱਲ ਇੱਕ ਕਹਿੰਦੇ ਲੇਡੀ ਦੀ ਵੀ ਜਿਹੜੀ ਡੈਥ ਹੋ ਗਈ ਉਹ ਲੇਡੀ ਸਾਡੇ ਆ ਸਾਹਮਣੇ ਘਰ ਆ ਦੁੱਧ ਲੈ ਕੇ ਆਈ ਹੈ ਤੇ ਆ ਨਾਲੀ ਟੱਪੀ ਹੈ ਕਿਉਂਕਿ ਬਜ਼ੁਰਗ ਸੀਗੇ ਉਹ ਤੇ ਉਹ ਨਹੀਂ ਉਹਨਾਂ ਦੇ ਕੋਲੋਂ ਗੋਡਾ ਉਹਨਾਂ ਦਾ ਇਹੋ ਜਿਹਾ ਟੁੱਟਿਆ ਕਿ ਉਹ ਰੱਬ ਨੂੰ ਪਿਆਰੇ ਹੋਣ। ਹੁਣ ਕੀ ਮੰਗ ਕਰਦੇ? ਅਸੀਂ ਇਹ ਸਰਕਾਰ ਗਾੜੀ ਮੰਗ ਕਰਦੇ ਆ। ਤੇ ਅਸੀਂ ਆਨੇ ਵੀ ਸਾਡੇ ਛਪੜਾਂ ਦਾ ਜਿਹੜਾ ਵਾ ਨਾ ਇਹ ਮਸਲਾ ਹੱਲ ਹੋਣਾ ਚਾਹੀਦਾ। ਕਿਉਂਕਿ ਅਸੀਂ ਤੇ ਜੀਂਦੇ ਨਰਕ ਵਿੱਚ ਪਏ ਮਰਿਆਂ ਤਾਂ ਪਤਾ ਨਹੀਂ ਕੀ ਮਿਲਣਾ ਤੇ ਕੀ ਨਹੀਂ। ਉਹ ਤਾਂ ਬਾਅਦ ਦੀ ਗੱਲ ਆ। ਪਰ ਅਸੀਂ ਜੀਂਦੇ ਹੀ ਨਰਕ ਦੇ ਵਿੱਚ ਪਏ ਆ। ਹੁਣ ਤੁਹਾਡੇ ਸਾਹਮਣੇ ਵੇਖੋ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਉਹਨਾਂ ਨੂੰ ਗੱਡੀਆਂ ਤੇ ਮੋਟਰਾਂ ਤੇ ਸਕੂਟਰਾਂ ਤੇ ਨੰਗਾ ਕੇ ਤੇ ਫੇਰ ਅਸੀਂ ਜਾਣੇ ਆ। ਅਸੀਂ ਬਹੁਤ ਤੰਗ ਆ। ਜੀ ਹਰਦੇਵ ਸਿੰਘ ਪਿੰਡ ਕਾਲਾਵਲਾ ਜੀ। ਮਸਲਾ ਹਾਲਿਆ ਵੀ ਕਰਨਾ ਆ ਵੀ ਜਿਹੜਾ ਸਾਡਾ ਸੱਪੜ ਆ ਇਹ ਮੇਰਾ ਖਿਆਲ ਆ ਵੀ ਘੜ ਤੋਂ ਘੜ 10 ਸਾਲ ਤੋਂ ਓਵਰਫੋਲ ਚੱਲ ਰਿਹਾ ਸਾਡੇ ਘਰਾਂ 'ਚ ਪਾਣੀ ਪਿਆ ਰਿਹਾ ਪੰਚਾਇਤਾਂ ਜਿੰਨੀਆਂ ਵੀ ਆਉਂਦੀਆਂ ਸਾਡੀਆਂ ਸਾਰੀਆਂ ਮੇਰੇ ਹਿਸਾਬ ਨਾਲ ਕਦੀ ਵੀ ਕਿਸ ਨੇ ਕੰਮ ਨਹੀਂ ਕਰਾਇਆ ਜਦੋਂ ਦੀਆਂ ਪੰਚਾਇਤਾਂ ਬਣੀਆਂ ਕਦੀ ਕਾਂਗਰਸ ਦੀ ਆ ਜਾਂਦੀ ਕਾਲੀ ਕਾਲੀਆਂ ਦੀ ਆ ਜਾਂਦੀ ਕਦੀ ਆਵਾਮ ਪਾਰਟੀ ਦੀ ਇਸ ਟਾਈਮ ਚੱਲ ਰਹੀ ਹੈ ਪਰੋਣਾ ਨੇ ਕਦੀ ਵੀ ਕੰਮ ਪੇਂਡ ਦਾ ਨਹੀਂ ਕਰਾਇਆ ਜਿਹੜੇ ਐਮਐਲਏ ਤੇ ਮਗਰ ਲੱਗੇ ਆ ਉਹ ਆਪਣੇ ਆਪਣੇ ਬੰਦਿਆਂ ਨੂੰ ਖਿੱਚ ਕੇ ਲੈ ਜਾਂਦੇ ਆ ਉਹ ਕਹਿੰਦੇ ਵੀ ਤੂੰ ਹੀ ਨਹੀਂ ਕਰਾਉਣਾ ਇਹ ਹਮਾਲੇ ਦਾ ਜਿਹੜੇ ਸਾਡੇ ਹਮਾਲਿਆਂ ਚ ਜਿਹੜੀ ਹੈ ਖਰਾਬੀ ਐਸੇ ਕਰਕੇ ਆਉਂਦੀ ਹੈ ਵੀ ਸਾਡੇ ਹਮਾਲਿਆਂ ਦੇ ਜਿਹੜੇ ਆ ਜਿਹੜੀਆਂ ਵੱਖ-ਵੱਖ ਪਾਰਟੀਆਂ ਆ ਉਹ ਪੰਜ ਕ ਘਰ ਉਧਰ ਆ ਪੰਜ ਕ ਘਰ ਉਧਰ ਆ ਉਹਦੇ ਕਰਕੇ ਉਹ ਕਹਿੰਦੇ ਵੀ ਇਹਨਾਂ ਦੇ ਘਰਾਂ ਦੇ ਗਾੜੀਆਂ ਗੰਦ ਨਹੀਂ ਮਕਾਉਣਾ ਫਰਵਰੀ ਪਾਣੀ ਐ ਇਦਾਂ ਇੰਜਨ ਨਿਕਲ ਲੈਂਦੇ ਆ ਤੋ ਉਹ ਥੋੜਾ ਬੋਤਾ ਨੀਵਾ ਹੋ ਜਾਂਦਾ ਜੀ ਤੁਹਾਡੀ ਬਾਈਟ ਸੁਣਦੇ ਆ ਪ੍ਰਤਾਪ ਬਾਜਾ ਤੇ ਕੀ ਕਹੋਗੇ ਮੈਂ ਅੱਜ ਸਾਰਿਆਂ ਨੂੰ ਕਹਾਂਗਾ ਕਿ ਸਾਡਾ ਦੱਸੋ ਕਿਹੜੇ ਵਾਲੇ ਤੁਸੀਂ ਕੰਮ ਕਰਾਇਆ ਜਾਂ ਸਾਨੂੰ ਇਦਾਂ ਗ੍ਰਾਂਟ ਦਿੱਤੀ ਹੈ ਸਾਡੀ ਸੱਪੜਦੀ ਕਿ ਸਾਡਾ ਕੰਮ ਹੋਇਆ ਹੈ ਤੇ ਮੰਨਾਂਗੇ ਸਾਡੇ ਹੁੰਦੇ ਤਾਂ ਇਹ ਸਾਡੇ ਸਾਹਮਣੇ ਘਰ ਆਇਆ ਸਾਡੇ ਹੁੰਦੇ ਤਾਂ ਕਦੀ ਕੋਈ ਕੰਮ ਹੋਇਆ ਨਹੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਅਸੀਂ ਤੇ ਉਹ ਚਾਹੁੰਦੇ ਆਂ ਵੀ ਜੇ ਪੰਚਾਇਤ ਦੀ 20 25 ਕਿੱਲੇ ਪੈਲੀ ਉਹਦੇ ਵਿੱਚ ਕਿੱਲਾ ਇੱਕ ਖਾਲੀ ਕਰਾ ਕੇ ਉਹਦੇ ਵਿੱਚ ਪਾਓ ਪਾਣੀ ਜਾਂ ਨਹਿਰ ਦੇ ਲਾਗੇ ਖਾਲੀ-ਖਾਲੀ ਆ ਟੋਏ ਆ ਉਹਦੇ ਵਿੱਚ ਪਾ ਦਿਓ ਪਾਣੀ ਕਮਸ ਕਾ ਨਰਕ ਤੇ ਇਥੋਂ ਮੁੱਕੇ ਜਿਹੜਾ ਗਾੜੀ ਬੱਚਿਆਂ ਦਾ ਕੀ ਬਣੂਗਾ ਜੇ ਅਸੀਂ ਆਪ ਹੀ ਨਾ ਖਰਾਜਾ ਸਾਡੀ 50 ਸਾਲ ਉਮਰ ਹੋ ਗਈ ਇਹ ਕਰਕੇ ਥੋੜਾ ਬੋਤਨ ਨੂੰ ਸਰਕਾਰਾਂ ਜਿਹੜੀਆਂ ਉੱਤੇ ਸੈਂਟਰ ਚ ਜਦੋਂ ਕੋਈ ਹੋਰ ਹੁੰਦੀ ਆ ਥੱਲੇ ਕੋਈ ਐਮਐਲਏ ਸਾਡਾ ਹੋਰ ਆ ਜਾਂਦਾ ਨਾ ਉਹਨਾਂ ਦਾ ਦੋਖ ਸੁਣਵਾਈ ਹੁੰਦੀ ਆ ਨਾ ਸਾਡੀ ਹੋਣੀ ਤੇ ਨਰਸਪਾਲ ਸਿੰਘ ਜੀ ਪਿੰਡ ਕਾਲਾਵਾਲਾ ਸਾਡਾ ਵੀਰ ਜੀ ਅੱਛਾ ਜੀ ਇਹ ਸਾਡੇ ਸੱਪੜ ਦਾ ਨਿਕਾਸ ਬਹੁਤ ਚਿਰ ਤੋਂ ਜਿਹੜਾ ਰੁਕਿਆ ਵਾ ਹਾਂਜੀ ਏ ਵੀਰ ਜੀ ਸਾਰੀਆਂ ਸਰਕਾਰਾਂ ਆਉਂਦੀਆਂ ਨੇ ਕਹਿ ਕੇ ਲਾਲ ਰੱਪਾ ਲਾ ਕੇ ਤੁਰ ਜਾਂਦੀਆਂ ਨੇ ਹਾਂਜੀ ਪੰਚਾਇਤਾਂ ਵੀ ਆਈਆਂ ਨੇ ਹੁਣ ਵੀ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਆ ਸਰਬਸੰਤੀ ਨਾਲ ਚੁਣੀ ਗਈ ਆ ਸਰਪੰਚ ਨੂੰ ਸਰਬਸੰਤੀ ਨਾਲ ਚੁਣ ਲਿਆ ਪਿੰਡ ਨੇ ਬਾਅਦ ਵਿੱਚ ਉਹਨੂੰ ਨਿਕਾਸ਼ ਨਹੀਂ ਕਰਦੇ ਅੰਡੇ ਵੀਰ ਜੀ ਕੌਣ ਇਹ ਜਿਹੜੇ ਆਮ ਪਾਰਟੀ ਦੇ ਕਾਲੀ ਮੈਂਬਰ ਪੰਚਾਇਤ ਇਹ ਬਾਬਾ ਜੀ ਪਿੰਡ ਨੇ ਚੁਣ ਲਿਆ ਸਮੂੱਚੇ ਨੇ ਸਰਬਸੰਤੀ ਨਾਲ ਗੁਰਦਾਸ ਸਿੰਘ ਚੁਣ ਲਿਆ ਹੁਣ ਇਹ ਕਹਿੰਦੇ ਆ ਵੀ ਇਹ ਕਹਿੰਦੇ ਹੁਣ ਇੱਕ ਕਾਂਗਰਸ ਦਾ ਬੰਦਾ ਵਾ ਇਹਨੂੰ ਅਸੀਂ ਨਹੀਂ ਕੰਮ ਕਰਨ ਦੇਣਾ ਇਹ ਸਾਡੀ ਆਮ ਪਾਰਟੀ ਜਾਂ ਅਕਾਲੀ ਦੀ ਸਾਡੇ ਵਰਕਰ ਜਿਹੜੇ ਕਹਿੰਦੇ ਨਹੀਂ ਕੰਮ ਕਰਨ ਦੇਣਾ ਇਹ ਕਰਕੇ ਜਿਹੜਾ ਸਿਆਸਤ ਕਰਕੇ ਨੇ ਛੱਪੜ ਦੇ ਸਿਆਸਤ ਕਰਕੇ ਵੀਰ ਜੀ ਛੱਪੜ ਜਿਹੜਾ ਇਹ ਸਾਰੇ ਛੱਪੜ ਜਿਹੜੇ ਪਾਣੀ ਰੁਕਿਆ ਜੀ ਹੋ ਕਿੰਨੀਆਂ ਕਿ ਮੁਸ਼ਕਲਾਂ ਜਿਹੜਾ ਤੁਹਾਨੂੰ ਸਾਹਮਣਾ ਖਾਲਸਾ ਜੀ ਸਾਨੂੰ ਤੇ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਆਉਣ ਵਾਲੇ ਦਿਨਾਂ 'ਚ ਫੇਰ ਬਾਰਿਸ਼ ਆ ਗਈ ਤੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਨੰਗਨ ਦੀ ਔਖੀ ਹੋ ਜਣੀਆਂ ਗੁਰਦਾਰ ਸਾਹਿਬ ਜਾਣ ਦੇ ਵਾਸਤੇ ਤੰਗੀ ਹੈ ਲੋਕਾਂ ਨੂੰ ਇਹ ਖਾਲਸਾ ਜੀ ਇਹਨੂੰ 6 ਮਹੀਨੇ ਹੋ ਗਏ ਪਾ ਤੇ ਉਦੋਂ ਫਸ਼ਲਾ ਤੋਂ ਸੁਕੀਆਂ ਸੀ ਗੀਆਂ ਇਸ ਕਰਕੇ ਪਾਣੀ ਕੱਢ ਕੇ ਜਨਰੇਟਰ ਨਾਲ ਕੱਢਦੇ ਰਹੇ ਆ ਤੇ ਹੁਣ ਫਸ਼ਲਾ ਵਾਲੇ ਗਾੜੀ ਪਾਣੀ ਨਹੀਂ ਪੈਣਦੇ ਜਨਰੇਟਰ ਨਾਲ ਤੇ ਪਾਣੀ ਰੁਗ ਗਿਆ ਵੀਰ ਜੀ ਹੁਣ ਕੀ ਮੰਗ ਕਰਦੇ ਮੰਗ ਕਰਨੇ ਵੀਰ ਜੀ ਸਰਕਾਰ ਕੋਈ ਇਹਦਾ ਪਾਣੀ ਜਿਹੜਾ ਸਾਫ਼ ਕੀਤਾ ਜਾਵੇ ਨਿਕਾਸ਼ ਕੀਤਾ ਜਾਵੇ ਇਹਦਾ ਪਾਣੀ ਜਿਹੜਾ ਬਾਹਰ ਕਿਤੇ ਕੱਢਿਆ ਜਾਵੇ ਨਾਲਾ પાਕੇ ਵੱਡਾ ਜਾਂ ਪੰਚਾਇਤ ਦੀ ਜ਼ਮੀਨ ਉੱਥੇ ਖੜਿਆ ਜਾਵੇ ਪਾਣੀ ਕੱਢ ਕੇ ਇਹਨੂੰ ਪਹਿਲਾਂ ਤੇ ਬਹੁਤ ਧੰਨਵਾਦ ਜੀ ਤੁਹਾਡਾ ਤੁਸੀਂ ਇੱਕ ਚੀਜ਼ ਜਿਹੜੀ ਹੈ ਮੇਰੇ ਧਿਆਨ ਵਿੱਚ ਲੈਂਦੀ ਆ ਕਾਲਾ ਬਾਲਾ ਦੇ ਵਿੱਚ ಗ್ರಾಮ ਪੰਚਾਇਤ ਦੇ ਵਿੱਚ ਸਰਕਾਰੀ ਕਰਮਚਾਰੀ ਨਿਪਟੋਇਆ ਸਰਪੰਚ ਦਾ ਕੋਰਮ ਨਹੀਂ ਸੀ ਪੂਰਾ ਉੱਥੇ ਜੋ ਮੈਨੂੰ ਪੰਚਾਇਤ ਸੈਕਟਰੀ ਵੱਲੋਂ ਹੁਣ ਰਿਪੋਰਟ ਆਈ ਆ ਪਤਾ ਕੀਤਾ ਆ ਉੱਥੇ ਦੋ ਛੱਪੜ ਹੈ ਇੱਕ ਦੀ ਡੀਵਾਟਰਿੰਗ ਉਹਨਾਂ ਆਲਰੇਡੀ ਕਰਵਾ ਦਿੱਤੀ ਸੀ ਦੂਸਰੇ ਦਾ ਉਹ ਡੀਵਾਟਰਿੰਗ ਦਾ ਕੰਮ ਜਿਹੜਾ ਆ ਉਹ ਵੀ ਮੈਂ ਕਹਿ ਦੱਤਾ ਤਾਂ ਇਮੀਡੀਏਟਲੀ ਤੁਸੀਂ ਸਟਾਰਟ ਕਰਵਾ ਕੇ ਨਾਲ ਹੀ ਡੀਸਿਲਟਿੰਗ ਦਾ ਵੀ ਆਪਾਂ ਕੰਮ ਕਰਵਾਵਾਂਗੇ ਜੋ ਤੁਹਾਡੇ ਦੱਸਣ ਮੁਤਾਬਿਕ ਹੈ ਕਿ ਉੱਥੇ ਪਾਣੀ ਜਿਹੜਾ ਐਕਸੈਸ ਫਲੋ ਹੋ ਰਿਹਾ ਹੈ ਤੇ ਆਪਾਂ ਦੀ ਡੀਸੇਲਟਿੰਗ ਕਰਵਾ ਕੇ ਪ੍ਰੋਪਰ ਉਹਦੀ ਜਿਹੜੀ ਆ ਐਸ ਪਰ ਗਾਈਡਲਾਈਨਾਂ ਦੇ ਉੱਤੇ ਪ੍ਰੋਪਰ ਕੰਮ ਕਰਵਾ ਦਾਂਗੇ ਮੈਂ ਆਪ ਤੇ ਜੇ ਖੁਦ ਛੱਪੜ ਦਾ ਮੌਕਾ ਨਹੀਂ ਦੇਖ ਪਾਇਆ ਤੇ ਲਾਸਟ ਮੰਥੀ ਮੈਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ ਮੈਂ ਆਪ ਵੀ ਦੇਖ ਲਵਾਂਗਾ ਜੇ ਉੱਥੇ ਮੌਕੇ ਤੇ ਸਾਡਾ 1 ਏਕੜ ਦੇ ਲਾਗੇ ਰਕਬਾ ਹੋਊਗਾ ਤੇ ਦੈਨ ਅਸੀਂ ਇਹਨੂੰ ਥਾਪਰ ਮਾਡਲ ਦੀ ਪ੍ਰੋਵੀਜ਼ਨ ਵਿੱਚ ਜ਼ਰੂਰ ਲਿਆਵਾਂਗੇ